ਲੁੱਡੀ ਆ ਕਹਿੰਦੇ ਨੇ, ਅੰਬਾਂ ਉੱਤੇ ਕੋਇਲ ਕੂਕਦੀ, ਟਾਹਲੀ ਉੱਤੇ ਘੁੱਗੀਆਂ, ਅੱਜ ਸਾਡੇ ਸਕੂਲ ਦੇ ਵਿਹੜੇ ਬੱਚੇ ਪਾਉਂਦੇ ਲੁੱਡੀਆਂ। ਸੋ ਲੁੱਡੀ ਪੇਸ਼ ਹੈ, ਲੁੱਡੀ ਲੁੱਡੀ ਲੁੱਡੀ।
ਮੈਂ ਉਸ ਤੋਂ ਬਲਿਹਾਰੇ ਜਾਵਾਂ, ਤੇਰਾ ਜਿਸ ਕਲਬੂਤ ਬਣਾਇਆ। ਹੋ ਕਾਦਰ ਦੀ ਕੁਦਰਤ ਦਾ ਯਮਲਾ, ਇਹ ਜੱਟਾ ਭੇਦ ਕਿਸੇ ਨੀ ਪਾਇਆ। ਓ।
ਕੁਰਾਲੀ ਦੇ ਗੁਰੂ ਹਰਕ੍ਰਿਸ਼ਨ ਸਕੂਲ ਦੇ ਵਿੱਚ ਅੱਜ ਸਾਲਾਨਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਛੋਟੇ-ਛੋਟੇ ਬੱਚਿਆਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਸਕਿੱਟਾਂ, ਨਾਟਕ ਅਤੇ ਭੰਗੜਾ ਗਿੱਧਾ ਵੀ ਪੇਸ਼ ਕੀਤਾ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕੁਰਾਲੀ ਦੇ ਗੁਰੂ ਹਰਕ੍ਰਿਸ਼ਨ ਸਕੂਲ ਦੀਆਂ, ਜਿੱਥੇ ਕਿ ਸਕੂਲ ਵੱਡੀਆਂ ਵੱਡੀਆਂ ਮੱਲਾਂ ਪੜ੍ਹਾਈ ਦੇ ਵਿੱਚ ਮਾਰ ਰਿਹਾ ਹੈ ਤੇ ਸਕੂਲ ਦੇ ਡਾਇਰੈਕਟਰ ਦਾ ਕੀ ਕਹਿਣਾ ਹੈ ਅਤੇ ਇੱਥੇ ਪਹੁੰਚੇ ਹੋਏ ਪ੍ਰਦੀਪ ਰੂੜਾ, ਜੋ ਕਿ ਸਕੂਲ ਦੇ ਨਾਲ ਕਾਫੀ ਵਕਤ ਤੋਂ ਜੁੜੇ ਹੋਏ ਨੇ, ਉਹਨਾਂ ਦਾ ਕੀ ਕਹਿਣਾ ਹੈ, ਉਹ ਵੀ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਮੈਡਮ, ਅੱਜ ਸੁ- ਅ, ਸਕੂਲ ਦੇ ਵਿੱਚ ਸਾਲਾਨਾ ਪ੍ਰੋਗਰਾਮ ਜਿਹੜਾ ਕਰਵਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ? ਕੀ ਕੀ ਬੱਚਿਆਂ ਵੱਲੋਂ ਪੇਸ਼ ਕੀਤਾ ਗਿਆ ਹੈ?
ਹਾਂਜੀ, ਬੱਚਿਆਂ ਕੋਲੋਂ ਹਰ ਵੈਰਾਈਟੀ ਜਿਹੜੀ ਹੈ ਪ੍ਰੋਗਰਾਮ ਦੀ ਪੇਸ਼ ਕੀਤੀ ਗਈ ਹੈ। ਹਰ ਸਟੇਟ ਦਾ dance, Gujarati dance, Haryanvi dance, Punjabi dance, Himachali dance, ਉਹ ਬੱਚਿਆਂ ਵੱਲੋਂ ਸਟੇਜ ਤੇ ਬਹੁਤ ਵਧੀਆ ਪਰਫਾਰਮ ਕੀਤਾ ਜਾ ਰਿਹਾ ਹੈ।
ਅਤੇ ਹੋਰ ਸਕੂਲ ਦੀ ਕੀ ਕੀ ਉਪਲਬਧੀਆਂ ਹੈ ਜੀ, ਉਹਨਾਂ ਬਾਰੇ ਵੀ ਜ਼ਰੂਰ।
ਸਕੂਲ ਪੜ੍ਹਾਈ ਦੇ ਖੇਤਰ 'ਚ ਵੀ ਬਹੁਤ ਪ੍ਰਾਪਤੀਆਂ ਹੈ। ਸਾਰੇ ਬੱਚਿਆਂ ਦੇ ਪਿਛਲੇ ਸਾਲ ਦਸਵੀਂ 'ਚੋਂ ਵੀ ਨੱਬੇ ਪਰਸੈਂਟ ਤੋਂ ਮਾਰਕਸ ਜ਼ਿਆਦਾ ਹੀ ਆਏ ਹੈ। ਅੱਠਵੀਂ ਕਲਾਸ ਦੇ ਬੱਚਿਆਂ ਦੇ ਵੀ ਸਾਇੰਸ ਸਬਜੈਕਟ ਵਿੱਚੋਂ ਈਵਨ ਸੌ ਓਵਰ ਸੌ ਮਾਰਕਸ ਸਾਡੇ ਦਸ ਬੱਚਿਆਂ ਦੇ ਆਏ ਹੈ। ਬਹੁਤ ਅੱਛੀ ਪਰਫਾਰਮੈਂਸ। ਖੇਡਾਂ ਦੇ ਖੇਤਰ 'ਚ ਥੋੜਾ ਸਾਡੇ ਗਰਾਊਂਡ ਦੀ ਕਮੀ ਹੈ, ਬਟ ਐਕੈਡੈਮਿਕ ਐਂਡ ਕਲਚਰਲ ਔਰ ਧਾਰਮਿਕ ਅਸੀਂ ਬੱਚਿਆਂ ਨੂੰ ਧਾਰਮਿਕ ਪ੍ਰੀਖਿਆ ਵੀ ਦਵਾਉਂਦੇ ਹਾਂ। ਬੱਚੇ ਸਾਡੇ ਬਹੁਤ ਵਧੀਆ ਉਹਦੇ ਵਿੱਚ ਰਿਜ਼ਲਟ ਲੈ ਕੇ ਆਉਂਦੇ ਆ।
ਇੱਕ ਨਾਟਕ ਪੇਸ਼ ਕੀਤਾ ਗਿਆ ਜੀ ਗਿਆ ਸੀਗਾ, ਜਿਹਦੇ ਵਿੱਚ ਬਜ਼ੁਰਗਾਂ ਦੇ ਮਾਨ ਸਨਮਾਨ ਦੀ ਗੱਲ ਕੀਤੀ ਗਈ ਸੀਗੀ। ਮੈਡਮ, ਉਹਦੇ ਬਾਰੇ ਜਾਣਕਾਰੀ ਦਿਓ, ਕਿਉਂਕਿ ਭਾਵੁਕ ਨਜ਼ਰ ਆਏ ਕਾਫੀ ਪੇਰੈਂਟਸ।
ਇਹ ਅਹ, ਭਾਵੁਕਤਾ ਦੀ ਹੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਬਜ਼ੁਰਗਾਂ ਦਾ ਉਹ ਸਤਿਕਾਰ ਨਹੀਂ ਰਿਹਾ ਜੋ ਪਹਿਲੇ ਜ਼ਮਾਨੇ ਦੇ ਵਿੱਚ ਸੀ। ਪਹਿਲਾਂ ਤਾਂ ਅਸੀਂ ਸਵੇਰੇ ਉੱਠ ਕੇ ਬਜ਼ੁਰਗਾਂ ਦੇ ਦਰਸ਼ਨ ਕਰਕੇ, ਉਹਨਾਂ ਦਾ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਸਾਰੇ ਕੰਮ ਸ਼ੁਰੂ ਕਰਦੇ ਸੀ, ਪਰ ਅੱਜ ਦੇ ਜ਼ਮਾਨੇ ਦੇ ਵਿੱਚ ਲੋਕਾਂ ਦੀ ਲਾਈਫ ਇੰਨੀ ਬਿਜ਼ੀ ਹੋ ਗਈ ਹੈ ਕਿ ਬਿਰਧ ਆਸ਼ਰਮਾਂ ਦੀ ਲੋੜ ਜਿਹੜੀ ਹੈ ਉਹ ਵੱਧ ਗਈ ਹੈ। ਘਰਾਂ ਦੇ ਵਿੱਚੋਂ ਜਿਹੜੇ ਬਜ਼ੁਰਗ ਮਾਂ-ਬਾਪ ਬਿਰਧ ਆਸ਼ਰਮਾਂ ਵੱਲ ਜਾ ਰਹੇ ਹੈ। ਬਿਰਧ ਆਸ਼ਰਮਾਂ ਵਾਲੇ ਸੰਭਾਲ ਤਾਂ ਰਹੇ ਹੈ, ਪਰ ਮਾਂ-ਬਾਪ ਹਰ ਵੇਲੇ ਆਪਣੇ ਬੱਚਿਆਂ ਨੂੰ ਉਡੀਕਦੇ ਉਡੀਕਦੇ ਕਈ ਵਾਰ ਉੱਥੇ ਹੀ ਦਮ ਤੋੜ ਜਾਂਦੇ ਆ, ਜੋ ਕਿ ਇਸ ਪਰਫਾਰਮੈਂਸ, ਇਸ ਸਕਿੱਟ ਦੇ ਵਿੱਚ, ਡਰਾਮਾ ਕਹਿ ਸਕਦੇ ਹਾਂ, ਵਿੱਚ ਸ਼ੋਅ ਕੀਤਾ ਗਿਆ, ਦਿਖਾਇਆ ਗਿਆ।
ਐਜੂਕੇਸ਼ਨ ਤੋਂ ਇਲਾਵਾ ਹੋਰ ਕੀ ਐਕਟੀਵਿਟੀਜ਼ ਜਿਹੜੀ ਸਕੂਲ ਦੇ ਵਿੱਚ ਕਰਵਾਈ ਜਾਂਦੀ? ਗੱਲ ਕਰੀਏ ਨਸ਼ਿਆਂ ਦੀ, ਕਾਫੀ ਵੱਡਾ ਪ੍ਰਕੋਪ ਇਸ ਟਾਈਮ ਪੰਜਾਬ ਦੇ ਉੱਤੇ ਜਿਹੜਾ ਮੰਡਰਾ ਰਿਹਾ ਹੈ।
ਅਸੀਂ ਅਸੀਂ ਧਾਰਮਿਕ ਸਿੱਖਿਆ ਨਾਲ ਬੱਚਿਆਂ ਨੂੰ ਜੋੜ ਕੇ ਨਸ਼ਿਆਂ ਤੋਂ ਦੂਰ ਰਹਿਣ ਦਾ ਬੱਚਿਆਂ ਨੂੰ ਸਮੇਂ-ਸਮੇਂ ਤੇ ਸੰਦੇਸ਼ ਦਿੰਦੇ ਰਹਿੰਦੇ ਹਾਂ, ਕਿਉਂਕਿ ਜੇ ਆਪਾਂ ਧਰਮ ਨਾਲ ਜੋੜ ਕੇ ਰੱਖਾਂਗੇ ਤਾਂ ਬੱਚਿਆਂ ਨੂੰ ਇਸ ਕਿਸਮ ਦਾ ਅ, ਮਨ ਦੇ ਵਿੱਚ ਇਹ ਫੀਲਿੰਗ ਵੀ ਆਉਂਦੀ ਹੈ ਕਿ ਅਸੀਂ ਅ, ਜਿਹੜਾ ਗਲਤ ਰਸਤੇ ਤੇ ਨਾ ਚੱਲੀਏ।
ਅ, ਵਿੱਦਿਆ ਦੇ ਖੇਤਰ ਦੀ ਗੱਲ ਕਰੀਏ, ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਲਗਾਤਾਰ ਜਿਹੜੇ ਆ ਬੁਲੰਦੀਆਂ ਵੱਲ ਜਾ ਰਿਹਾ ਹੈ। ਗੱਲ ਕਰੀਏ ਆਉਣ ਵਾਲੇ ਸਮੇਂ ਦੀ, ਕੀ ਹੋਰ ਬੱਚਿਆਂ ਦੀ ਜਿਹੜੀ ਵਿੱਦਿਆ ਨੂੰ ਬਿਹਤਰ ਬਣਾਉਣ ਦੇ ਲਈ ਸਕੂਲ ਕਰੇਗਾ ਜੀ?
ਨਹੀਂ ਜੀ, ਅਸੀਂ ਤਾਂ ਹਰ ਵੇਲੇ ਮਿਹਨਤ, ਸਾਡਾ ਸਟਾਫ ਬੜਾ ਮਿਹਨਤੀ ਹੈ। ਅਸੀਂ ਤਾਂ ਹਰ ਵੇਲੇ ਉਹਨਾਂ ਦੀ ਪੜ੍ਹਾਈ ਦਾ ਪੂਰਾ ਪੂਰਾ ਧਿਆਨ ਰੱਖਦੇ ਹਾਂ। ਸਾਡੇ ਸਕੂਲ ਦੇ ਵਿੱਚ ਡਿਸਿਪਲਿਨ ਬਹੁਤ ਹੈ।
ਜੀ,
ਬੱਚੇ ਕਿਤੇ ਵੀ ਬਾਹਰ ਨਹੀਂ ਜਾਂਦੇ, ਸਿਰਫ ਉਹਨਾਂ ਦਾ ਧਿਆਨ ਪੜ੍ਹਾਈ ਵੱਲ ਹੈ ਜਾਂ ਕਲਚਰਲ ਐਕਟੀਵਿਟੀਜ਼ ਤੇ ਧਾਰਮਿਕ ਸਿੱਖਿਆ ਵੀ ਬੱਚਿਆਂ ਨੂੰ ਦਿੱਤੀ ਜਾਂਦੀ ਹੈ ਤੇ ਕਲਚਰਲ ਐਕਟੀਵਿਟੀਜ਼ ਦੇ ਨਾਲ ਵੀ ਜੋੜਿਆ ਜਾਂਦਾ ਹੈ।
thank you
ਵੱਧ ਤੋਂ ਵੱਧ ਅਸੀਂ ਪੁਰਬ ਵੀ ਮਨਾਉਂਦੇ ਹਾਂ। ਹਰ ਗੁਰਪੁਰਬ, ਹਰ ਅ, ਜਿਹੜਾ ਤਿਉਹਾਰ ਹੈ ਉਹ ਸੈਲੀਬ੍ਰੇਟ ਕੀਤਾ ਜਾਂਦਾ ਤਾਂ ਕਿ ਬੱਚਿਆਂ ਨੂੰ ਆਪਣੇ ਵਿਰਸੇ ਬਾਰੇ ਪਤਾ ਲੱਗ ਸਕੇ।
ਜੀ। ਸਕੂਲ ਦੇ ਵਿੱਚ ਸਾਲਾਨਾ ਪ੍ਰੋਗਰਾਮ ਕਰਵਾਇਆ ਗਿਆ, ਤੁਹਾਡੇ ਵੱਲੋਂ ਵੀ ਹਾਜ਼ਰੀ ਭਰੀ ਗਈ ਹੈ, ਕਿਵੇਂ ਦੇਖਦੇ ਹੋ ਅੱਜ ਦੇ ਇਸ ਸਮਾਗਮ ਨੂੰ?
ਹਰ ਸਾਲ ਜਿਹੜਾ ਹੈਗਾ ਇਹ ਫੰਕਸ਼ਨ ਕੀਤਾ ਜਾਂਦਾ ਹਰਕ੍ਰਿਸ਼ਨ ਪਬਲਿਕ ਸਕੂਲ ਕੁਰਾਲੀ ਦੇ ਅੰਦਰ। ਇਹਨਾਂ ਦੇ ਜਿਹੜੇ ਐਮ ਡੀ ਸਾਹਿਬ ਹੈ, ਉਹ ਸਾਡੇ ਦਿਲਬਾਗ ਸਿੰਘ ਜੀ ਔਰ ਇਹਨਾਂ ਦੇ ਜਿਹੜੇ ਮਿਸਿਜ ਹੈ। ਅਸੀਂ ਇਹਨਾਂ ਨੂੰ ਉੱਨੀ ਸੌ ਛਿਆਸੀ ਤੋਂ ਇਹਨਾਂ ਨੇ ਸਕੂਲ ਦੀ ਇਹ ਜਿਹੜੀ ਹਰਕ੍ਰਿਸ਼ਨ ਪਬਲਿਕ ਸਕੂਲ ਸਟਾਰਟ ਕੀਤਾ ਸੀ। ਸਭ ਤੋਂ ਪਹਿਲਾਂ ਚੰਡੀਗੜ੍ਹ ਰੋਡ 'ਤੇ ਇਹ ਸ਼ੁਰੂ ਹੋਇਆ ਸੀ ਅਤੇ ਉਦੋਂ ਤੋਂ ਇੰਨੀ ਜ਼ਬਰਦਸਤ ਮਿਹਨਤ, ਇੰਨਾ ਜਜ਼ਬਾ ਅਤੇ ਬੱਚਿਆਂ ਦੇ ਨਾਲ ਇੰਨਾ ਪਿਆਰ ਉਹਨੂੰ ਕਰਦੇ ਹੋਏ ਇਹਨਾਂ ਨੇ ਦੋ ਹਜ਼ਾਰ ਤਿੰਨ ਦੇ ਵਿੱਚ ਆ ਕੇ ਇਸ ਸਕੂਲ ਨੂੰ ਇੱਦਾਂ ਦਾ ਇੱਕ ਰੂਪ ਦਿੱਤਾ, ਜਿਹੜਾ ਕਿ ਸਾਡੇ ਇਲਾਕੇ ਦੇ ਅੰਦਰ ਇੱਕ ਬਿਲਕੁਲ ਲਾਸਾਨੀ ਰੂਪ ਸੀ ਸਕੂਲ ਦਾ, ਜਿਹਦੇ ਅੰਦਰ ਬਹੁਤ ਵਧੀਆ ਬੱਸਿਸ, ਵਧੀਆ ਬੱਚੇ, ਵਧੀਆ ਉਹਨਾਂ ਦੀ ਵਰਦੀ ਅਤੇ ਮਜ਼ਾ ਆਇਆ ਕਰਦਾ ਸੀ ਦੇਖਣ ਦਾ ਕਿ ਕੋਈ ਸਕੂਲ ਇਸ ਏਰੀਏ 'ਚ ਬਣਿਆ। ਚਲੋ, ਸਮੇਂ ਦੇ ਅਨੁਸਾਰ ਹੋਰ ਵੀ ਬਹੁਤ ਸਕੂਲ ਆ ਗਏ, ਲੇਕਿਨ ਇਸ ਸਕੂਲ ਦਾ ਅੱਜ ਵੀ ਉਹੀ ਪਰੰਪਰਾਗਤ ਜਿਹੜੀਆਂ ਰੀਤੀਆਂ ਰਿਵਾਜ਼ਾਂ ਦੇ ਨਾਲ, ਜਿਵੇਂ ਬੱਚਿਆਂ ਨੂੰ ਸੰਭਾਲਣਾ, ਬੱਚਿਆਂ ਨੂੰ ਸਹੀ ਸਿੱਖਿਆ ਦੇਣੀ, ਬੱਚਿਆਂ ਨੂੰ ਪੁਰਾਤਨ ਜਿਹੜੀਆਂ ਤ ਕਦਰਾਂ ਕੀਮਤਾਂ ਉਹਨਾਂ ਦੇ ਨਾਲ ਜੋੜ ਕੇ ਰੱਖਣਾ, ਇਸ ਸਕੂਲ ਦੀ ਇੱਕ ਬਹੁਤ ਬੜੀ ਖਾਸੀਅਤ ਰਹੀ ਹੈ।
ਸਕੂਲ ਦੇ ਛੋਟੇ ਛੋਟੇ ਬੱਚਿਆਂ ਨੇ ਕਾਫੀ ਅੱਜ ਸਕਿੱਟਾਂ, ਨਾਟਕ, ਗਿੱਧਾ, ਭੰਗੜਾ ਪੇਸ਼ ਕੀਤਾ ਹੈ। ਕਿਸ ਤਰ੍ਹਾਂ ਲੱਗਿਆ? ਬਚਪਨ ਦੀ ਯਾਦ ਆਈ?
ਬਿਲਕੁਲ, ਜਦੋਂ ਵੀ ਅਸੀਂ ਹਰ ਸਾਲ ਇੱਥੇ ਆਉਂਦੇ ਹਾਂ, ਤੁਸੀਂ ਸੱਚ ਮੰਨਿਓ, ਇੱਕ ਵਾਰ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਜਦੋਂ ਬੱਚੇ ਆਪਣੀ ਇਹ ਪੇਸ਼ਕਾਰੀਆਂ ਪੇਸ਼ ਕਰਦੇ ਹੈ। ਉਹ ਬਿਲਕੁਲ ਸਮਾਜ ਨਾਲ ਜੁੜਦੀਆਂ ਅੱਜ ਦੀਆਂ ਘਟਨਾਵਾਂ ਨੂੰ ਜਾਂ ਪੇਸ਼ ਕਰਦੇ ਹੈ, ਤਾਂ ਵਾਕਈ ਬਹੁਤ ਵਧੀਆ ਵੀ ਲੱਗਦਾ ਅਤੇ ਪਤਾ ਵੀ ਲੱਗਦਾ ਕਿ ਅਸੀਂ ਕਿਹੜੀਆਂ ਕਦਰਾਂ ਕੀਮਤਾਂ ਨੂੰ ਛੱਡ ਕੇ ਅੱਜ ਸਾਡਾ ਜਿਹੜਾ ਜਿਹੜਾ ਸੰਸਾਰ ਹੈ, ਜਿਹੜੀ ਸਾਡੀ ਇਹ ਦੁਨੀਆ ਕਿੱਧਰ ਨੂੰ ਜਾ ਰਹੀ ਹੈ।
ਪੈਂਤੀ ਚਾਲੀ ਸਾਲਾਂ ਤੋਂ ਲਗਾਤਾਰ ਸੇਵਾਵਾਂ ਦੇ ਰਿਹਾ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਪਰ ਕਿਤੇ ਨਾ ਕਿਤੇ ਇਹ ਵੀ ਕਈ ਸਕੂਲਾਂ ਦੇ ਵਿੱਚ ਦੇਖਣ ਚ ਆਇਆ ਜਿੱਥੇ ਉਹਨਾਂ ਨੇ ਪੈਸਾ ਹੀ ਮੁੱਖ ਰੱਖ ਲਿਆ, ਪਰ ਇਸ ਲੈਵਲ ਨੂੰ ਦੂਰ ਕਰਕੇ ਇੱਕ ਸਿਰਫ ਵਿੱਦਿਆ ਨੂੰ ਅੱਗੇ ਰੱਖਿਆ ਗਿਆ ਹੈ। ਬੱਚਿਆਂ ਦੀ ਜੋ ਕਹਿ ਲਈਏ ਨੈਤਿਕ ਜ਼ਿੰਮੇਵਾਰੀਆਂ, ਉਹਨਾਂ ਨੂੰ ਵੀ ਨਾਲ ਸਮਝਾਇਆ ਜਾਂਦਾ। ਕਿਵੇਂ ਦੇਖਦੇ ਹੋ ਇਹਨਾਂ ਸੇਵਾਵਾਂ ਨੂੰ?
ਬਿਲਕੁਲ, ਕਦੇ ਵੀ ਜਿਹੜਾ ਸਾਡਾ ਇਹ ਹਰਕ੍ਰਿਸ਼ਨ ਪਬਲਿਕ ਸਕੂਲ ਹੈ, ਇਹਨਾਂ ਨੇ ਕਦੇ ਵੀ ਨਾ ਕੋਈ, ਜਿਵੇਂ ਅੱਜ ਕੱਲ੍ਹ ਲੋਕ ਕੋਈ ਰਾਜਨੀਤਿਕ ਗਤੀਵਿਧੀਆਂ ਸ਼ਾਮਲ ਹੁੰਦੇ ਆ ਜਾਂ ਉੱਦਾਂ ਦੇ ਲੀਡਰਾਂ ਦੇ ਸਹਾਰੇ ਲੈਂਦੇ ਆ, ਇੱਦਾਂ ਦਾ ਨਹੀਂ, ਬਿਲਕੁਲ ਆਪਣੇ ਪਰਿਵਾਰਕ ਸਮਾਗਮ ਦੀ ਤਰ੍ਹਾਂ ਕਰਦੇ ਅਤੇ ਬੱਚੇ ਵੀ ਇੱਥੇ ਆ ਕੇ ਮਾਣ ਮਹਿਸੂਸ ਕਰਦੇ ਆ। ਕੋਈ ਐਡੀਆਂ ਬੜੀਆਂ ਫੀਸਾਂ ਵੀ ਨਹੀਂ ਲੈਂਦੇ ਔਰ ਜੇ ਕੋਈ ਗਰੀਬ ਗੁਰਬਾ ਹੈਗਾ, ਉਹਦੀ ਵੀ ਸਹਾਇਤਾ ਕਰ ਜਾਂਦੇ ਹੈ। ਲੇਕਿਨ ਇਹਨਾਂ ਦਾ ਮੇਨ ਮੰਤਵ ਹੈ ਜਿਹੜਾ, ਜਿਹੜੀ ਦਿਲੀ ਇੱਛਾ, ਜਿਹੜੀ ਸਾਡੇ ਸਮਾਜ ਦੀ ਲੋੜ ਹੈ, ਉਹਦੇ ਮੁਤਾਬਕ ਇਹਨਾਂ ਨੇ ਹਮੇਸ਼ਾ ਇੱਕ ਇਮਾਨਦਾਰੀ ਨਾਲ ਇਹ ਕੰਮ ਨੂੰ ਕੀਤਾ ਅਤੇ ਪੂਰੀ ਤਨਦੇਹੀ ਨਾਲ ਇਹਨੂੰ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ। ਘੱਟੋ ਘੱਟ ਹੁਣ ਤੱਕ ਵੀਹ ਲੜਕੀਆਂ ਨੂੰ।
ਦੇ ਵਿੱਚ ਸਰ ਸਾਲਾਨਾ ਪ੍ਰੋਗਰਾਮ ਕਰਵਾਇਆ ਅ, ਜਾ ਰਿਹਾ, ਸਰ ਕੀ ਕਹਿਣਾ ਚਾਹੁੰਦੇ ਹੋ?
ਇਹ ਇਸ ਵਾਰੀ ਵੀ ਜਿਹੜਾ ਸਾਲਾਨਾ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਕਰਾਇਆ ਜਾ ਰਿਹਾ, ਇਹਦੇ ਵਿੱਚ ਸਮਾਜਿਕ ਆਪਣੀਆਂ ਕਲਚਰਲ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ ਹਨ ਅਤੇ ਪਿਛਲਾ ਜੋ ਵੀ ਪੰਜਾਬ ਦਾ ਇਤਿਹਾਸ ਹੈ, ਡਾਂਸ ਵਗੈਰਾ, ਉਹ ਸਾਰੇ ਦਿਖਾਏ ਜਾਂਦੇ ਨੇ ਇੱਥੇ।
ਮਤਲਬ ਵਿਰਸੇ ਦੇ ਨਾਲ ਜੋੜਨ ਦੇ ਜਿਹੜੇ ਉਪਰਾਲੇ ਸਕੂਲ ਵੱਲੋਂ ਕੀਤੇ ਜਾ ਰਹੇ ਹੈ।
ਹਾਂ ਹਾਂ ਬਿਲਕੁਲ ਜੀ, ਵਿਰਸੇ ਨਾਲ ਜੋੜਿਆ ਜਾਂਦਾ ਜੀ।
ਅ, ਸਰ, ਜਿਸ ਤਰ੍ਹਾਂ ਸਕੂਲ ਦੇ ਵਿੱਚ ਪਤਾ ਲੱਗਿਆ ਕਾਫੀ ਬੱਚਿਆਂ ਨੂੰ ਮੁਫਤ 'ਚ ਵੀ ਪੜ੍ਹਾਈ ਅ, ਦਿੱਤੀ ਜਾਂਦੀ ਹੈ, ਸਰ ਕਿੰਨੇ ਕੁ ਬੱਚੇ ਹਨ?
ਹੁਣ ਇਸ ਟਾਈਮ ਤਿੰਨ ਬੱਚੇ ਲੜਕੀਆਂ ਪੜ੍ਹ ਰਹੀਆਂ ਨੇ। ਜਦ ਤੋਂ ਸਕੂਲ ਖੋਲ੍ਹਿਆ ਹੈਗਾ, ਅਸੀਂ ਵੀਹ ਕੁ ਲੜਕੀਆਂ ਨੂੰ ਅਸੀਂ ਫਰੀ ਐਜੂਕੇਸ਼ਨ ਦੇ ਚੁੱਕੇ ਹਾਂ, ਜਿਹੜੀਆਂ ਬਹੁਤ ਵਧੀਆ ਚੰਗੀਆਂ ਪੋਸਟਾਂ 'ਤੇ ਲੱਗੀਆਂ ਹੋਈਆਂ ਨੇ। ਅਤੇ
ਰਿਜ਼ਲਟ, ਇੱਕ ਰਿਜ਼ਲਟ ਹੁੰਦਾ ਸਰ ਜਦੋਂ ਆਉਂਦਾ ਹੁੰਦਾ, ਰਿਜ਼ਲਟ ਕਿਸ ਤਰ੍ਹਾਂ ਰਹਿੰਦੇ ਆ ਸਕੂਲ ਦੇ ਵਿੱਚ?
ਸਕੂਲ ਦੇ ਰਿਜ਼ਲਟ ਇਸ ਵਾਰ ਵੀ ਬਹੁਤ ਵਧੀਆ ਰਿਹਾ। ਸਾਡੀ ਜਿਹੜੀ ਕੁੜੀ ਇੱਥੋਂ ਸਕੂਲ 'ਚੋਂ ਫਸਟ ਆਈ ਆ, ਉਹਦਾ ninety five point four marks ਆਏ ਨੇ। ਬਾਕੀ ਨਾਈਨਟੀ ਦੇ ਉੱਪਰ ਸੱਤ ਅੱਠ ਬੱਚਿਆਂ ਨੇ ਟੈਂਥ ਕਲਾਸ ਵਿੱਚ ਨੰਬਰ ਆਏ ਨੇ। ਬੜੇ ਅੱਛੇ ਨੰਬਰ ਆਉਂਦੇ ਨੇ। ਬੜੇ ਬੜਾ ਸਾਨੂੰ ਫਖਰ ਹੈ ਬੱਚਿਆਂ 'ਤੇ, ਸਟਾਫ ਦੇ ਉੱਤੇ, ਜਿਹੜਾ ਬਹੁਤ ਮਿਹਨਤ ਕਰਵਾ ਰਿਹਾ ਹੈ।
Thank you.
Thank you.